ਨੇ। ਇੱਥੇ ਗੁਰੂ ਸਾਹਿਬਾਂ ਨੇ ਕਿਹਾ, ਨੀਚੋਂ ਊਚ ਕਰੇ ਮੇਰਾ ਗੋਬਿੰਦ। ਕਹਿੰਦਾ ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ, ਇਹ ਤੇਰੇ ਕੋਈ ਤਾਕਤ ਆ, ਅਸੀਂ ਤੇ ਨੀਚ ਸੀ, ਆ ਭਰੀ ਸੰਗਤ 'ਚ ਬੈਠਿਆਂ ਕੋਈ ਜਾਣਦਾ ਨਹੀਂ ਸੀ, ਆਪ ਜੀ ਕਿਰਪਾ ਕਰਕੇ ਉਠਾ ਕੇ ਲਾਏ ਹੋ। ਤੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਆਪ ਜੀ ਨੇ ਉੱਚਾ ਕਰ ਦਿੱਤਾ ਹੈ ਕਿ ਅਸੀਂ ਆਪ ਜੀ ਨੂੰ ਅੰਮ੍ਰਿਤ ਦੀ ਦਾਤ ਦੇਣ ਜੋਗੇ ਹੋ ਗਏ ਹਾਂ। ਫਿਰ ਉਹਨਾਂ ਨੇ ਕੀ ਕਿਹਾ? ਕਾਹੂ ਤੇ ਨਾ ਡਰੇ। ਕਹਿੰਦੇ ਪਰਮਾਤਮਾ, ਹੇ ਧੰਨ ਗੁਰੂ ਕਲਗੀਧਰ ਪਾਤਸ਼ਾਹ, ਆਪ ਜੀ ਨੇ ਅੰਦਰ ਐਸੀ ਦਾਤ ਪਾ ਦਿੱਤੀ ਹੈ, ਐਸੀ ਸ਼ਕਤੀ ਪਾ ਦਿੱਤੀ ਹੈ ਅੰਮ੍ਰਿਤ ਦੀ, ਐਸੀ ਪ੍ਰਕਾਸ਼ ਪੈਦਾ ਕਰ ਦਿੱਤਾ ਹੈ। ਕਹਿੰਦੇ ਹੁਣ ਕਿਸੇ ਤੋਂ ਵੀ ਸੰਸਾਰ ਦੇ ਉੱਤੋਂ ਡਰ ਨਹੀਂ ਲੱਗਦਾ, ਕਿਉਂਕਿ ਮੌਤ ਨਾਲ ਜੱਦੋ-ਜਹਿਦ ਕਰ ਚੁੱਕੇ ਹੋ, ਡਰ ਕਾਹਦਾ ਰਹਿ ਗਿਆ ਉਹਨਾਂ ਨੂੰ? ਹੁਣ ਕੋਈ ਡਰ ਨਹੀਂ ਹੈ। ਸਿਰਫ ਅਸੀਂ ਸਮਝੇ ਨਹੀਂ।